ਦੋਸਤੋ, ਇਸ ਟਾਈਮ ਜਿਹੜਾ ਆ ਮੈਂ ਘਰੋਂ ਨਿਕਲਿਆ ਵਾਂ ਤੇ ਮੈਂ ਜਾ ਰਿਹਾ ਵਾਂ। ਇਸ ਟਾਈਮ ਇੱਥੋਂ ਨਾ ਮੁੰਡੇ ਨੇ ਫੋਨ ਕੀਤਾ ਆ ਵੀ ਕਮਾਦ 'ਚ ਚੱਲਦਾ ਪਿਆ ਕੋਈ ਸੀਨ, ਤੇ ਉਹ ਸੀਨ ਕੀ ਏ ਦੇਖਦੇ ਆ ਜਾ ਕੇ। ਮੁੰਡੇ ਨੇ ਹੁਣੇ ਮੈਨੂੰ ਨਾ ਫੋਨ ਕੀਤਾ ਵੀ ਡੀਪੀ ਸਾਹਿਬ ਇੱਧਰ ਆ ਜਾਓ, ਇੱਥੇ ਕੁਝ ਹੋ ਰਿਹਾ ਆ, ਤੇ ਜਾ ਰਹੇ ਆ ਤੇ ਦੇਖਦੇ ਆ। ਮੈਨੂੰ ਫੋਨ ਕਰਕੇ ਸੱਦਿਆ ਆ, ਵੇਖਦੇ ਆ ਵੀ ਕੀ ਸੀਨ ਚੱਲਦਾ ਪਿਆ ਆ। ਤੇ ਵੀਡੀਓ ਇਸ ਟਾਈਮ ਮੈਂ ਜਿਹੜੀ ਬਣਾਉਣ ਦੀ ਕੋਸ਼ਿਸ਼ ਕਰਦਾ ਪਿਆ ਵਾਂ ਵੀ ਮੈਂ ਕਿਹਾ ਚੱਲ ਨਾਲ ਦੀ ਨਾਲ ਵੀਡੀਓ ਬਣਾ ਲੈਂਦੇ ਆ ਤੇ ਵੇਖਦੇ ਆ ਜਾ ਕੇ ਮਾਹੌਲ ਕੀ ਹੈ ਤੇ ਕਿਸ ਤਰ੍ਹਾਂ ਦਾ ਮਾਹੌਲ ਆ। ਤੇ ਇਸ ਟਾਈਮ ਇਹ ਖਲੋਤਾ ਇੱਥੇ ਤੇ ਇਹਨੇ ਇੱਧਰ ਤੇ ਇੱਥੇ ਖਲੋਤਾ ਮਿੱਤਰ ਵੀ। ਤੇ ਮਿੱਤਰੋ, ਮੈਂ ਗਿਆ ਵਾਂ ਪਹੁੰਚ ਤੇ ਇਹ ਆ ਆਪਣਾ ਬੌਸ। ਪੰਮ ਬੌਸ, ਪਹਿਲਾਂ ਤਾਂ ਮੈਕ ਲਾ ਹਾਂ, ਕੀ ਹੋਇਆ ਕੀ ਤੇ ਫੇਰ ਦੱਸ। ਪਹਿਲਾਂ ਇੱਥੇ ਲਾ ਲਾ। ਤੇ ਇਹ ਆ ਜੀ ਆਪਣਾ ਬੌਸ। ਪੰਮ ਬੌਸ, ਇੱਕ ਮਿੰਟ ਮੈਨੂੰ ਸੈਟਿੰਗ ਕਰ ਲਾਂਦੇ ਤੇ ਆਪਾਂ ਕੱਟੀ ਨੀ ਗਈ ਤੇ ਲਗਾਤਾਰ ਹੀ ਚੱਲਦੀ ਪਈ।
ਹੂੰ।
ਕੀ ਚੱਕਰ ਆ?
ਚੱਕਰ ਕੀ, ਮੈਂ ਆਇਆ ਗਰਾਊਂਡ ਵੱਲੋਂ।
ਇੱਧਰ ਕੀ ਕਰਨ ਡਿਆ ਸੀ ਅੱਜ ਤੂੰ?
ਇੱਧਰ ਕੰਮ ਤੇ ਨਹੀਂ ਗਿਆ ਮੈਂ, ਇੱਧਰੋਂ ਵੈਸੇ ਗਿਆ ਸੈਰ ਸਪਾਟਾ ਕਰਨ।
ਕੰਮ ਤੇ ਨਹੀਂ ਗਿਆ ਨਾਲੇ?
ਮੈਂ ਘਰੇ ਅੱਜ ਤੇ ਜਾ ਕਰ ਆਉਂਦੇ ਆ।
ਹੂੰ ਅੱਛਾ।
ਮੈਂ ਉੱਥੋਂ ਨਹੀਂ ਖਲੋ, ਉੱਥੋਂ ਖਲੋ ਕੇ ਵੇਖਿਆ ਇੱਧਰ ਨੂੰ ਨਾ ਜੋੜਾ ਵੜਿਆ ਅੰਦਰ ਨੂੰ।
ਪੈਦਲ ਹੀ ਆਇਆ ਸੀ?
ਹਾਂ, ਪੈਦਲ ਹੀ।
ਅੱਛਾ।
ਪੈਦਲ ਵੜਿਆ ਤੇ ਮੈਂ ਤੇ ਪਹਿਲਾਂ ਖਲੋ ਗਿਆ ਤੇ ਉਹ ਮੈਨੂੰ ਸ਼ੱਕ ਹੋਇਆ, ਮੈਂ ਕਿਹਾ ਕਮਾਦ ਵਾ ਇੱਧਰ ਨੂੰ, ਇਹਨਾਂ ਨੇ ਵੜਨਾ ਇੱਧਰ ਨੂੰ।
ਅੱਛਾ। ਅੱਛਾ।
ਤੇ ਉਹ ਅੰਦਰ ਵੜ ਗਏ ਹੁਣ।
ਅੱਛਾ।
ਤੇ ਮੈਂ ਫਿਰ ਤੈਨੂੰ ਫੋਨ ਕੀਤਾ, ਮੈਂ ਕਿਹਾ ਚੱਲ ਉਹਨੂੰ ਫੋਨ ਕਰਨੇ ਆ, ਚੱਲ ਉੱਤੇ ਉੱਤੇ ਜਾ ਕੇ ਨਾ ਉਹਨੂੰ।
ਵੇਖੀਏ। ਤੂੰ ਚੱਲ ਜਾਣਾ ਸੀ।
ਮੈਂ ਨਹੀਂ ਗਿਆ, ਮੈਂ ਕਿਹਾ ਉਹਨੂੰ ਪ੍ਰੂਫ ਹੋਣਾ ਚਾਹੀਦਾ, ਮੇਰੇ ਕੋਲ ਫੋਨ ਹੈ ਨਹੀਂ ਨਾਲ ਕੋਈ।
ਅੱਛਾ।
ਤੇ ਹੁਣ ਅੰਦਰ ਜਾ ਕੇ ਵੇਖਨੇ ਆ ਹਿਸਾਬ ਕਿਤਾਬ।
ਪੱਕਾ ਪਤਾ ਆ?
ਹੂੰ, ਪੱਕਾ ਕਿ ਹੰਡਰਡ ਪਰਸੈਂਟ।
ਕੁੜੀ ਮੁੰਡਾ ਕਿ ਜਨਾਨੀ ਬੁੱਢੀ ਆ?
ਚਲੋ ਹੋਏਗਾ ਬੁੱਢੀ, ਬੁੱਢੀ ਬੰਦੇ ਨੇ ਬੁੱਢੀ ਨੇ ਜਾਣਾ, ਹੋਰ ਕਿਸ ਨੇ ਜਾਣਾ ਹੈਂ?
ਜਨਾਨੀ ਬੰਦੇ ਆ। ਨਹੀਂ, ਮੈਂ ਕਿਹਾ ਵੀ ਕੁੜੀ ਕੁਵਾਰੇ ਕੁੜੀ ਮੁੰਡਾ ਕਿ ਜਾਂ ਮਤਲਬ ਦੂਰੋਂ ਹੀ ਵੇਖਿਆ।
ਹੁਣ ਇਹ ਨਹੀਂ ਪਤਾ ਕਿ ਕੁਵਾਰੀ ਆ ਕਿ ਵਿਆਹੀ। ਮੈਂ ਤਾਂ ਉਹ ਉੱਥੇ ਬ- ਮੋੜ ਤੇ ਹਾਂ ਜਿੱਥੋਂ ਮੈਂ ਵੇਖਿਆ।
ਹਾਂ, ਤੇ ਉਹ ਪੱਠੇ ਵੱਢਣ ਗਏ ਹੁਣ ਭਾਵੇਂ।
ਉਹ ਪੱਠੇ ਹੁੰਦੇ, ਦਾਤੀ ਪੱਲੀ ਹੱਥ 'ਚ ਹੋਣੀ ਸੀ ਕਿ।
ਚੱਲੀਏ ਫਿਰ। ਐ ਇੱਧਰ ਇੱਧਰ ਵੜੇ ਇੱਧਰ।
ਹਾਂ ਹਾਂ, ਪਤਾ ਕੀ, ਉਰਲੇ ਥੋੜੀ ਪਿੱਛੋਂ ਤੂੰ ਵੜ ਜਾ ਤੇ ਅੱਗੋਂ ਮੈਂ ਵੜ ਜਾਨਾ।
ਚੱਲੀਏ ਫਿਰ।
ਹਾਂ।
ਕਰੀਏ ਹੌਸਲਾ।
ਹਾਂ।
ਚੱਲ ਆ ਹਾਂ ਫਿਰ। ਚਲੋ ਮਿੱਤਰੋ, ਪੰਮੇ ਭਾ ਦੇ ਨਾਲ ਚੱਲ ਪਏ ਆ। ਪੰਮੇ ਭਾ ਇੱਧਰ ਆ, ਵੇਖ ਲਾ ਵੇ ਅੱਗੋਂ ਕੁਝ ਹੋਰ ਹੀ ਨਾ ਨਿਕਲ ਆਏ ਭੈਣ ਚ।
ਨਹੀਂ ਨਹੀਂ, ਨਿਕਲੂ ਨਾ ਕੋਈ ਨਾ ਕੁਝ।
ਹੈ ਹੈ
ਪਤਾ ਕੀ, ਤੂੰ ਨਾ ਤੂੰ ਇੱਥੋਂ ਉਹ ਉੱਚੀ ਨਾ ਬੋਲ, ਕਿਉਂਕਿ ਹੈ ਸਾਰੇ ਬੰਨੇ ਕਮਾਦ ਵਾ।
ਹੂੰ ਉੱਚੀ ਹੈ ਵੀ ਬੜਾ ਆ ਭੈਣ ਚੋ ਹੋ ਸਕਦਾ ਕਿ।
ਕਮਾਦ ਉਹ ਮਤਲਬ ਅੱਗੇ ਬਾਗ ਆ ਨਾ, ਬਾਗ ਦੇ ਅੱਗੇ ਬਾਗ ਸ਼ੁਰੂ ਹੋ ਜਾਂਦਾ ਵਾ।
ਆਹੋ।
ਉਹਨਾਂ ਜਾਣਾ ਕਿੱਧਰ ਨੂੰ ਆ ਜੇ ਗਏ ਤੇ। ਮੈਂ ਕਹਿੰਦਾ ਤੂੰ ਇੱਥੋਂ ਇੱਥੋਂ ਹੀ ਤੂੰ ਵੜ ਜਾ ਤੇ ਅੱਗੋਂ ਨਹੀਂ ਮੈਂ ਵੜਨਾ।
ਹੈਂ।
ਵੜੇ ਤੇ ਇੱਥੋਂ ਲਾਗੇ ਛਾਗੇ ਬੜੇ ਮਜ਼ਾਕ ਦੇ ਮੈਨੂੰ।
ਹੈਨਾ, ਤੂੰ ਇੱਥੋਂ ਵੜ।
ਮੇਰਾ ਦਿਲ ਧੜਕ, ਮੇਰੀ ਧੜਕਣ ਵਧਣ ਦੀ।
ਉਹ ਨਹੀਂ, ਮੈਂ ਤੇਰੇ ਮੈਂ ਤੇਰੇ ਨਾਲ ਆ, ਕੁਛ ਨਹੀਂ ਹੁੰਦਾ।
ਭੈਣ ਚੋ ਇਹ ਨਾ ਉਹਨੂੰ ਕੁਝ ਹੋਰ ਹੀ ਪ- ਅੱਗੇ ਪਤਾ ਲੱਗੇ ਜਾ ਕੇ ਭੈਣ ਚ ਬੱਬਰ ਸ਼ੇਰ ਬੈਠਾ ਹੋਵੇ।
ਨਹੀਂ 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 ਨਹੀਂ, ਸ਼ੇਰ ਸ਼ੂਰ ਨਹੀਂ ਇੱਥੇ ਹੈਗਾ।
ਅੱਜ ਕੱਲ ਕਮਾਦਾਂ 'ਚ ਸ਼ੇਰ ਵੀ ਨਿਕਲ ਆਉਂਦੇ ਹਨਾ।
ਅਸੀਂ ਵੱਡੇ ਸ਼ੇਰ ਆ।
ਨਾ- ਨਹੀਂ, ਇਹੋ ਜਿਹੇ ਕੰਮ ਤੇ ਭੈਣ ਚ ਪਹਿਲੇ ਜ਼ਮਾਨੇ 'ਚ ਹੁੰਦੇ ਹੁੰਦੇ ਕਮਾਦਾਂ ਕਮੂਦਾਂ 'ਚ, ਅੱਜ ਕੌਣ ਕਰਦੇ ਕਮਾਦ ਯੂਜ਼?
ਇਹ ਮੈਂ ਇੱਕ ਨਾ ਪਹਿਲਾਂ ਜੋੜਾ ਫੜਿਆ ਸੀ, ਉਹਦੀ ਗੱਲ ਤੈਨੂੰ ਦੱਸਾਂ ਮੈਂ ਕਰਾਂ।
ਹਾਂ, ਅੱਛਾ।
ਪਹਿਲਾਂ ਫੜਿਆ ਸੀ ਕਰਾਂ।
ਅੱਛਾ।
ਤੇ ਉਹ ਉਦੋਂ ਹੀ ਭੱਜ ਗਿਆ, ਵਾਹਵਾ ਚਿਰ ਦੀ ਗੱਲ ਆ ਇਹ।
ਹਾਂ।
ਉਹ ਪਿੰਡ ਦਾ ਹੀ ਬੰਦਾ ਸੀ।
ਨਹੀਂ, ਬ- ਅੰਦਰ ਜਾਂਦੇ ਗਾਂਹ ਤੱਕ ਵੇਖਿਆ ਕਿ ਜਾਂ ਤੂੰ ਮਗਰ ਆਇਆ ਫੇਰ ਹੀ ਪਤਾ ਲੱਗਾ?
ਮੈਂ ਜਦੋਂ ਉਹ ਇੱਧਰ ਅੰਦਰ ਵੜ ਗਿਆ ਨਾ, ਫਿਰ ਮੈਂ ਦੌੜ ਕੇ ਆਇਆ ਤੇ ਫਿਰ ਉਹ ਉਧਰੋਂ ਵੜ ਗਏ ਸੀ ਗਾਂਹ। ਜਦੋਂ ਮੈਂ ਆਹ ਪਏ ਤੇ ਆਇਆ ਨਾ, ਉਦੋਂ ਵੜ ਗਏ ਸੀ।
ਆਹੋ। ਅੱਗੇ ਨਹੀਂ ਲੱਭੇ ਕਿੱਧਰ ਗਏ ਆ?
ਨਹੀਂ, ਅੱਗੇ ਨਹੀਂ ਪਏ ਹਾਂ।
ਚੱਲੀਏ ਫਿਰ ਵੇਖੀਏ ਭਲਾ। ਚਲੋ ਜੀ, ਇਸ ਟਾਈਮ ਨਾ ਅਹ, ਪੰਮੇ ਭਾ ਨੂੰ ਕੀ ਕਰਨਾ, ਮੈਨੂੰ ਤੇ ਹੋਰ ਹੀ ਤਰ੍ਹਾਂ ਹੋਣ ਡਿਆ ਕਿਉਂਕਿ ਇਹਨੇ ਸ਼ਕਲ ਸੁਕਲ ਵੀ ਵੇਖੀ ਮਾੜੀ ਮੋਟੀ ਦੂਰੋਂ ਵੀ ਕੁੜੀ ਮੁੰਡਾ ਹੈ, ਕੁੜੀ ਮੁੰਡਾ ਹੀ ਨਾ।
ਨਹੀਂ। ਆਹੋ।
ਕੋਈ ਹੋਰ ਹੀ ਨਾ ਮੈਂ ਜ- ਜੁਗਾੜ ਹੋਵੇ ਤੇ ਇੱਧਰ।
ਤੂੰ ਨਾ ਬੇਬੀ, ਤੂੰ ਨਾ ਇੱਥੋਂ ਹੀ ਵੜ।
ਇੱਧਰੋਂ?
ਹਾਂ, ਇੱਥੋਂ ਤੂੰ ਵੜਦਾ ਤੇ ਉਹ ਅੱਗੋਂ ਦੀ ਮੈਂ ਵੜਨਾ।
ਨਹੀਂ, ਇੱਧਰ ਵੜੇ ਆ ਕਿ ਇੱਧਰ ਵੜੇ ਦੇ ਆ?
ਇੱਧਰ ਇੱਧਰ।
ਇੱਧਰ ਵੜੇ ਆ।
ਮੈਨੂੰ ਪਤਾ ਸ਼ੱਕ ਇੱਧਰੋਂ ਹੋਇਆ ਮੈਨੂੰ, ਜਦੋਂ ਮੈਂ ਉਹ ਜਦੋਂ ਪੁੱਜਾਂ, ਇਹ ਵੜ ਗਏ ਸੀ ਇੱਧਰੋਂ।
ਚੱਲੀਏ ਫਿਰ। ਹੂੰ, ਵੇਖ ਲਾ।
ਤੇ ਆਹੋ, ਹੰਡਰਡ ਪਰਸੈਂਟ।
ਚੱਲ ਭਲਾ ਮੈਂ ਇੱਥੋਂ ਭੈਣ ਚੋ ਡਰ ਵੀ ਲੱਗਦਾ ਨਾ, ਕਦੀ ਪੱਠੇ ਲੈਣ ਆਉਂਦੇ ਹੁੰਦੇ ਸੀ ਤੇ ਕਮਾਦਾਂ 'ਚ ਵੜਦੇ ਹੁੰਦੇ ਤੇ ਹੁਣ ਤੱਕ ਵੜੇ ਵੀ ਨਹੀਂ ਕਈ ਵਾਰੀ।
ਇੱਥੋਂ ਤੂੰ ਵੜਦਾ ਤੇ ਤੇ ਅੱਗੋਂ ਦੀ ਮੈਂ ਵੜਨਾ ਹੈ।
ਆਹ ਲੀ ਜੀ ਹੈਗੀ, ਇੱਧਰ ਵੜਾ ਮੈਂ।
ਹਾਂ।
ਚੱਲ ਤੂੰ।
ਬਹੁਤਾ ਉੱਚੀ ਨਾ ਬੋਲੀ, ਚੰਗਾ।
ਨਹੀਂ ਨਹੀਂ, ਉਹ ਭੈਣ ਚ ਭਾਵੇਂ ਸਾਡੀ ਆਵਾਜ਼ ਸੁਣ ਕੇ ਭੱਜ ਵੀ ਗਏ ਹੋਣ।
ਹੈਂ?
ਭੈਣ ਚੋ ਕਮਾਦ ਚ ਵਾੜਤਾ ਈ, ਉਹ ਕਮਾਦ ਚ ਬਿੱਲੇ ਫੜਨ ਵਾਲਿਆਂ ਵਾਂਗੂ। ਤੇ ਇੱਧਰ ਤੇ ਤੇ ਤਕਰੀਬਨ ਤਕਰੀਬਨ ਸਾਰੀ ਇੱਟ ਲਈ ਹੋਈ ਹੈ ਖਤਰਨਾਕ ਤੇ ਲੱਗਦਾ।
ਬੋਲੀ ਨਾ ਤੂੰ, ਮੈਂ ਨਾ ਪਤਾ ਕੀ ਹਾਂ।
ਉਹ ਮੈਂ ਬਾ ਇੱਧਰ ਨਹੀਂ ਲੱਗਦਾ ਕੁਝ ਵੀ।
ਹੈਂ?
ਇੱਧਰ ਤਾਂ ਨਹੀਂ ਲੱਗਦਾ ਕੁਝ ਵੀ।
ਇਹਨੂੰ ਤਾਂ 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 ਚੜੀ ਆ।
ਹੈਂ?
ਇੱਧਰ ਨੂੰ ਆ ਭਲਾ।
ਨਹੀਂ, ਤੂੰ ਵੇਖਿਆ ਹੀ ਵੈਸੇ ਵੜਦੇ ਵੇਖਿਆ ਪੂਰੀ ਤਰ੍ਹਾਂ?
ਆਈ ਆਵਾਜ਼, ਚੁੱਪ ਕਰ, ਚੁੱਪ ਕਰ। ਆਵਾਜ਼ ਆਵਾਜ਼ ਨਹੀਂ ਆਈ?
ਆਈ ਹੈ?
ਹਾਂ।
ਵੇਖੀ ਕਿਤੇ। ਚੱਲ, ਕਿੱਧਰੋਂ ਆਈ ਆਵਾਜ਼?
ਇੱਧਰੋਂ ਇੱਧਰੋਂ ਆਈ।
ਆਇਆ ਮੈਂ ਵੀ ਇੱਧਰ, ਇੱਕ ਮਿੰਟ, ਕਿੱਥੋਂ ਆਈ ਹੈ?
ਭੱਜਣ ਨਾ ਦਈ, ਭੱਜਣ ਨਾ ਦਈ ਭੈਣ ਚੋ।
ਹੈਂ?
ਮੈਂ ਭੱਜਣ ਨਹੀਂ ਦੇਣਾ।
ਵੇਖੀ ਕਿਤੇ ਭੈਣ ਚੋ ਸਾਡੇ ਸਿਰ ਹੀ ਨਾ ਕਾਰਾ ਪੈ,
ਦੀਪੀ, ਉਰੇ ਆ, ਉਰੇ ਆ, ਇੱਕ ਚੀਜ਼ ਲੱਭੀ ਓ।
ਭੱਜਣ ਨਾ ਦੇਈ ਕਹਿੰਦਾ। ਹਾਂ।
ਉਰੇ ਆ, ਉਰੇ ਆ।
ਕੀ ਹੈ?
ਆ ਸੀ ਯਾਰ, ਆ।
ਹੈਂ?
ਇੱਕ ਚੀਜ਼ ਦਿਖੀ ਆ ਮੈਨੂੰ।
ਓਏ, ਕੀ ਦਿਖਿਆ ਈ?
ਕੱਪੜਾ ਜਿਹਾ ਕੋਈ ਲੱਭਾ ਮੈਨੂੰ, ਨ- ਨਜ਼ਰ ਪਈ ਤੇ।
ਭੈਣ ਚੋ ਇਹ ਤਾਂ ਕਮਾਦ ਬੜਾ ਸੰਘਣਾ ਤੇ ਇੱਧਰ ਸਾਲਾ ਡਰ ਹੀ ਲੱਗਣ ਡਿਆ ਵੈਸੇ ਤੇ।
ਆ ਹਾਈ ਆ ਲੈ ਆ ਜਾ।
ਹੈਂ?
ਆ ਹੀ ਵੇ।
ਕੀ ਹੈ?
ਆ ਰਾ, ਵੇਖ ਲਾ ਕੀ ਆ।
ਲੱਭਾ ਕੁਝ?
ਚੁੰਨੀ ਤੇ ਹਾਂ ਪਈ ਭੈਣ ਚੋਦੀ ਤੇ।
ਹੈਂ?
ਚੁੰਨੀ ਤੇ ਆ ਪਈ ਆ।
ਕਿੱਥੇ ਆ?
ਆ ਵੀ।
ਲੈ।
ਚੁੰਨੀ ਛੱਡ ਗਈ ਆਪਦੀ।
ਭੱਜ ਗਏ ਆ।
ਉਹਨੇ ਭਾਵੇਂ ਸੁੱਥਣਾ ਨਾ ਬੰਨੀ ਹੋਏ ਤੇ।
ਤੂੰ ਮਾਮਾ ਪਹਿਲਾਂ ਫੋਨ ਕਰ ਦਿੰਦਾ ਨਾ।
ਹੂੰ।
ਲਓ ਜੀ, ਆਹ ਗੁੱਥੂ ਵਿਕਿਆ, ਚ- ਚਣੇ ਦਾਲ ਵਾਲਾ ਗੁੱਥੂ ਜੇ, ਤੇ ਚੁੰਨੀ ਵੀ ਰੱਬ ਸਬੱਬ।
ਚੁੰਨੀ ਚੁੰਨੀ ਤੇ ਮੋਟਰ
ਰਹਿਣ ਦੇ ਮਮਾ, ਪੂੰਝਾ ਪੰਜਾਇਆ ਨਾ ਹੋਏ ਕੁਝ ਤੁਹਾਡੀ ਮਾਰ ਭੈਣ।
ਮੋ- ਮੋਟਰਸਾਈਕਲ ਸਾਫ਼ ਕਰਾਂਗੇ ਭੈਣ ਚੋਦ ਹੈਂ।
ਹੈਂ?
ਮੋਟਰਸਾਈਕਲ ਸਾਲ ਨੇ ਆਪਣਾ ਸਮਾਨ ਪਹੁੰਚਾਇਆ ਅੱਧੇ ਸਾਰੀ
ਪਾਲਸ ਹੋ ਜਾਣਾ ਮੋਟਰ ਮੋਟਰਸਾਈਕਲ ਪਾਲਸ ਹੋ ਜਾਣਾ ਈ। ਤੇ ਇਹ ਆ ਜੀ ਲੱਗਦਾ ਜਾਂ ਤਾਂ ਪੈਰ ਪੂਰ ਲੱਗੇ ਆ ਵੈਸੇ ਆਵੇ ਹਨਾ।
ਅੱਧੇ ਛੱਡ ਗਈ ਆ ਗਈ। ਆਵੇ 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 ਪੈਰ ਲੱਗੇ ਦੇ।
ਹੈਂ? ਗੋਡੇ ਰਗੜੇ ਆ ਨਾ। ਆਵੇ ਹਿਸਾਬ ਦਾ ਚੱਲ ਕੱਢ ਕੇ ਹੋਗੇ, ਲੱਗਦਾ ਨਹੀਂ ਵੈਸੇ ਮੇਰੇ।
ਆ ਆ ਵੇ ਭੈਣ ਆ ਵੇ ਪੂਰਾ ਛਪਿਆ ਭੈਣ
ਹੈਂ? ਨਹੀਂ ਕੱਢ ਕੇ ਕੰਮ ਮਤਲਬ ਸੀਨ ਹੋ ਗਿਆ ਹੈ।
ਹੈਂ। ਆ ਵੇ ਤੈਨੂੰ ਪਤਾ ਲੱਗਣ ਡਿਆ ਕਿ ਹੂੰ ਆ ਵੇ ਯਾਰ ਹੁਣ ਆ ਆ ਮਿੱਟੀ ਤੇ ਉਹ ਮਿੱਟੀ 'ਚ ਫਿਰ ਫਰਕ ਨਹੀਂ ਹੈਗਾ।
ਪੱਕਾ ਲੱਗਦਾ ਸੀਨ ਹੋ ਗਿਆ। ਲੇਤਰਿਆ ਉਹ ਕੰਮ ਹਨਾ।
ਹਾਂ ਤਾਂ ਗੁੱਥੂ ਲੈ ਜਾਈਏ, ਭਾਵੇਂ ਬਾਲਣ ਬੁਲਣ ਪਾਵਾਂਗੇ।
ਭੈਣ ਦੀ ਚੈੱਕ ਕਰ ਲਾ, ਚੈੱਕ ਕਰ ਲਾ, ਇਹਦੇ ਵਿੱਚ ਹੀ ਨਾ ਬਾਲਣ ਬਾਲਣ ਵਾਲਾ ਕੰਮ ਹੋਵੇ।
ਭੈਣ ਚ ਸੰਗ ਸੰਘਣਾ ਬੜਾ ਕਮਾਲ ਹੈ।
ਡਰ ਭੈਣ ਦਾ ਹੀ ਯਾਰ, ਲੋਕੀ ਡਰਦੇ ਨਹੀਂ ਵੇਖ ਹੈਂ।
ਹੈਂ ਉਹ ਇੱਕ ਗਾਣਾ ਨਹੀਂ ਹੈਗਾ, ਸੇਫ ਜਗ੍ਹਾ ਨਹੀਂ ਕਮਾਦ ਵਰਗੀ, ਕਿਹਦਾ ਗਾਣਾ ਉਹ ਗਾਣਾ ਭਾਵੇਂ
ਇਹ ਤੇ ਤੂੰ ਕਿਉਂ ਕੁਰਕਣ ਡਿਆ? ਰਹਿਣ ਦੇ, ਰਹਿਣ ਦੇ ਨੂੰ ਹੁਣ ਇੱਥੇ ਹੀ ਭੈਣ ਚੋਦ ਨੂੰ ਤੇ ਲੈ ਜਾਈਏ।
ਗਾਣਾ ਭਾਵੇਂ ਹੈਂ ਵੇਲਾ ਲੈ ਜਾਂਦੇ ਇਹਨੂੰ ਕਰਨਾ ਭੈਣ
ਖੜਨੀ ਆ, ਲੈ ਜਾ, ਬਾਲਣ ਬੋਲਣ ਪਾ ਲਾਂਗੇ, ਚੁੱਕ ਲਾ ਫਿਰ।
ਹੈਂ
ਉਹ ਵੇਖ ਲਾ ਕਿਤੇ।
ਉਹਨੂੰ ਰਹਿਣ ਦੇ ਭੈਣ ਚ ਨੂੰ ਵੀ ਇਹਨੂੰ ਕੀ ਲੱਗਾ ਵਾ।
ਹੈਂ? ਵੇਖ ਲਾ, ਲੱਗਾ ਲੱਗਾ ਲਗਾਇਆ ਤੇ ਕੁਝ ਨਹੀਂ। ਮੇਰੇ ਖਿਆਲ ਨਾਲ ਉਹ ਬਾਗ ਵੱਲ ਨੂੰ ਨਿਕਲ ਗਏ। ਤੇਰੇ ਇੱਧਰ ਨੂੰ ਨਹੀਂ ਆਏ ਵਾਪਸ?
ਆਹ ਆਹ ਕਿੱਦਾਂ ਲਿਬੜਿਆ ਵਾ।
ਨਹੀਂ, ਤੇਰੇ ਇੱਧਰ ਨੂੰ ਨਹੀਂ ਆਏ ਸੀ?
ਮੈਨੂੰ ਸ਼ੱਕ ਹੋਇਆ ਸੀ ਭੈਣ ਗਏ ਫਿਰ ਉਹ ਨਿਕਲ ਗਿਆ।
ਉਹ ਫਿਰ ਬਾਗ ਚ ਉਧਰ ਨੂੰ ਗਾਂਹ ਨੂੰ ਨਿਕਲ ਗਏ ਆ।
ਜਾਂ ਪਤਾ ਕੀ ਗੱਲ ਹੋਈ ਆ, ਜਾਂ ਉਹ ਪਤਾ ਕੀ, ਜਾਂ ਫਿਰ ਉਹ ਕਰ ਕੁਰ ਕੇ ਚੱਲੇ ਹੋਣੇ ਆ ਤੇ ਉਧਰੋਂ ਮੈਂ ਤੁਰਿਆ ਆਉਂਦਿਆਂ ਹਾਂ, ਉਹ ਸਾਲੇ ਫਿਰ ਵਾਪਸ ਹੋ ਗਏ ਕਿ ਬੰਦੇ ਨੂੰ ਲੰਘ ਜਾਂਦੇ ਫਿਰ ਅਸੀਂ ਲੰਘ ਜਾਂਦੇ ਆ ਹਨਾ।
ਹੂੰ ਪਤਾ ਨਹੀਂ।
ਤੇ ਉਹ ਚੱਕਰ ਇਹ ਹੋਇਆ ਫਿਰ, ਜਾਂ ਫਿਰ ਉਹ ਜਦੋਂ ਨੂੰ ਮੈਂ ਉਹ ਫਿਰ ਜਾਂ ਇਦਾਂ ਹੋਇਆ ਵਾ, ਉਹ ਪਰਲੇ ਕਿੱਲੇ 'ਚ ਵੜ ਗਏ ਹੋਣੇ ਆ, ਕਿਉਂਕਿ ਉਹ ਉਹ ਕਿੱਲਾ ਵੀ ਪਰੇ ਜਾਂਦਾ ਨਾ ਫੜ ਫਿਰਨੀ ਦੇ ਬਾਗ ਵਾਲੇ ਪਾਸੇ ਨੂੰ, ਉਧਰ ਪਰੇ ਗਰਾਊਂਡ ਵੱਲ ਨੂੰ।
ਹੂੰ ਉਹ ਬਾਗ ਵਾਲੇ ਪਾਸੇ ਨਿਕਲ ਜਾਂਦਾ। ਹੂੰ ਪਹਿਚਾਣ ਨਹੀਂ ਆਈ ਵੈਸੇ
ਨਹੀਂ ਯਾਰ ਪਤਾ ਨਹੀਂ ਲੰਬੋ ਹੀ ਬੰਦੇ ਯਾਰ ਦੂਰ, ਮੈਂ ਦੂਰ ਹਟਵਾਂ ਇਹਦਾ।
ਐਡੀ ਦੂਰੋਂ।
ਉਹ ਨਲਕਾ ਜਿੱਥੇ ਹੈਗਾ ਨਲਕਾ, ਮੈਂ ਉੱਥੇ ਆ।
ਆਹੋ, ਚੱਲ ਉਹ ਨਹੀਂ ਕੋਈ ਮੇਰਾ ਗੁੱਥੂ ਹੀ ਮੈਂ
ਚੱਲ
ਜਾ ਜਾ ਦਾਲ ਚਣੇ ਵਾਲਾ।
ਆ ਕਿਹਦਾ ਦਫਾ ਕਰ ਇਹਨੂੰ।
ਇਹਦਾ ਕੁਝ ਕਰਨਾ ਆ? ਆ ਜਿਹੜੀ ਦਾ ਰਹਿਣ ਦੇ ਨੂੰ ਹਨਾ।
ਆ ਕੀ ਕਰਨਾ ਸੀ?
ਭੈਣ ਚੋ ਕੀ ਹੋਏ ਪੰਮੇ ਭਾਣੇ ਅੱਜ ਚੋਰ ਫੜਦਿਆਂ ਫੜਦਿਆਂ ਨਾ
ਇੱਕ ਵਾਰਾਂ ਕੀ ਮੈਂ ਤੈਨੂੰ ਦੱਸਾਂ ਨਾ, ਮੈਂ ਜਿਹੜੀ ਤੈਨੂੰ ਗੱਲ ਦੱਸਾਂ ਨਾ, ਜਿਹੜੀ ਮੈਂ ਇੱਕ ਫੜਿਆ ਸੀ ਨਾ ਬੰਦੇ ਸੀ,
ਚੋ ਚੋਰ ਭਜਾ ਲਿਆ ਈ। ਆਹੋ
ਜਿਹੜੇ ਫੜੇ ਸੀ ਉਹ ਪਿੰਡ ਦਾ ਬੰਦਾ ਸੀ। ਉਹ ਬਾਅਦ ਚ ਨਾ ਜਦੋਂ ਫੜ ਕੇ ਘਰ ਚੱਲ ਗਿਆ ਨਾ, ਬਾਅਦ ਚੋਂ ਉਹਨਾਂ ਦੋ ਤਿੰਨ ਮੁੰਡੇ ਲਿਆ ਕੇ ਨਾ ਹੋਰ ਬੈਸਬਾਲ ਹੱਥ ਚ ਫੜਿਆ।
ਆਹੋ, ਆਹੋ, ਅੱਛਾ।
ਮੈਂ ਕੀ ਬੜੀ ਤਰੀ ਜੀ ਨਾ ਆਇਆ।
ਅੱਛਾ।
ਹੈਂ ਇਹ ਮੈਂ ਸਾਲਾ ਤੂੰ ਕਿਹਨੂੰ ਡਰਾਉਣਾ ਫਿਰਨਾ ਹੈ?
ਅੱਛਾ। ਅੱਛਾ।
ਹੈ ਸਾਡੇ ਪਿੰਡ ਰਹਿੰਦਾ ਸੀ, ਉਹਦਾ ਰਿਸ਼ਤੇਦਾਰੀ ਸਾਡੇ ਪਿੰਡ।
ਅੱਛਾ।
ਤੇ ਉਹ ਜਾਪੂ ਵਾਲੇ ਬੰਨੇ ਨਾ।
ਮਾੜਾ ਜਿਹਾ ਅੱਗੇ ਹੋ ਗਿਆ ਜੀ ਭਰਾ।
ਨਹੀਂ, ਮੈਂ ਕਿਹਾ ਚੱਲ ਜਾਣਾ ਯਾਰ।
ਮੈਂ ਉਹ ਉੱਥੇ ਮੈਂ ਕਿਹਾ
ਟਾਈਮ ਤੂੰ ਤੂੰ ਟਾਈਮ ਬੜਾ ਲਾਤਾ ਨਾ।
ਉਹ ਟਾਈਮ ਮੈਂ ਜੇ ਡਿਆ ਹਾਂ, ਦੂਜੀ ਵੀਡੀਓ ਇੱਕ ਐਡਿਟ ਕਰਨ ਡਿਆ ਹਾਂ, ਤੇ ਉਹ ਐਡਿਟ ਕਰਦਿਆਂ ਕਰਦਿਆਂ ਤੇਰਾ ਫੋਨ ਆਇਆ ਤੇ ਮੈਂ ਕਿਹਾ ਇਹਨੂੰ ਫਾਈਨਲ ਕਰ ਹੀ ਲੈਣਾ, ਉੱਥੇ ਕੀ ਹੋਣ ਡਿਆ।
ਹੂੰ
ਮੈਨੂੰ ਤੂੰ ਦੱਸ ਦਿੰਦਾ ਨਾ ਵੀ ਕੰਮ ਆ ਆ ਸੀਨ ਚੱਲਣ ਡਿਆ ਕੋਈ, ਫੇਰ ਮੈਂ ਫੇਰ ਮੈਂ ਆਇਆ ਨੇ ਤੂੰ ਕਿਹਾ ਇੱਥੇ ਆ, ਇੱਥੇ ਆ।
ਹੂੰ ਹੂੰ ਫੋਨ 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 ਪਤਾ ਕੀ, ਮੈਂ ਉਹ ਸਾਡੇ ਦਾ ਨੀ ਉਹ ਜਿਹੜਾ ਟਿੰਕੀ ਹੋਣੀ ਆ, ਉਹਦੇ ਕੋਲ ਫੋਨ ਕਰਾਇਆ ਸੀ ਮੈਂ।
ਆਹੋ,
ਮੈਂ ਡੀਪੀ ਦਾ ਨੰਬਰ ਹੈ, ਆਂਦਾ ਹੈਗਾ ਨਾ, ਕੀ ਕਰਨਾ?
ਅੱਛਾ
ਮੈਂ ਉਹਨੂੰ ਫੋਨ ਲਾਈ ਇੱਕ ਮਿੰਟ, ਉਹਦੇ ਕੋਲ ਫੋਨ ਕਰਾਇਆ ਸੀ ਕਿ ਮੇਰਾ ਫੋਨ ਮੇਰਾ ਫੋਨ ਤੇ ਘਰ ਵਾ, ਮੈਂ ਉਹਦੇ ਕੋਲ ਫੋਨ ਲਵਾਇਆ ਸੀ।
ਅੱਛਾ। ਤੇ ਤੇ ਤੇਰਾ ਫੋਨ ਆਹੋ, ਮੈਂ ਅੱਗੇ ਕਹਿਣਾ ਅਨਨੋਨ ਤੋਂ ਆਉਣ ਡਿਆ ਫੋਨ। ਅੱਛਾ, ਲੈ ਉਹ ਨਾ ਅਸਲ 'ਚ ਸੀਨ ਕਰਕੇ ਨਾ ਭੈਣ ਜਾ ਸਾਰਾ ਪਿਆ ਹੀ ਆ ਮੇਰੇ ਖਿਆਲ ਨਾਲ ਉਥੋਂ ਕਿਤੋਂ ਉਧਰ ਨੂੰ ਫਿਰ।
ਡੀਪੀ ਉਹ ਸੀਨ ਹੋ ਗਿਆ ਕੰਮ ਉਹ। ਆਹੋ, ਪਤਾ ਪਤਾ ਕਿ ਉਹ ਛੇਲੀ ਛੁਲੀ ਉਹ ਕਰਦੇ ਨੇ ਆ, ਉਹ ਟਰਾਲੀ ਟਰੂਲੀ ਭਰ ਦੇਣੇ ਨਾ ਗਾਂਹ ਤੱਕ।
ਹੂੰ, ਏਦਾਂ ਕਰੀਏ ਆਪਾਂ ਚੱਲੀਏ ਹੁਣ।
ਆਹ, ਹੋਰ ਨਾ ਕੋ ਬਹੂ ਬਹੂ ਨਿਕਲ ਆਏ ਕੋਈ।
ਕਿਉਂਕਿ ਮੈਂ ਅੱਗੇ ਤੈਨੂੰ ਉਹੀ ਕਹਿਣਾ ਵੀ ਇਹ ਨਾ ਇੱਕੋ ਚ ਲੱਭਦੇ ਲੱਭਦੇ ਅੱਗੋਂ ਸ਼ੇਰ ਨਿਕਲ ਆਏ, ਸਾਡਾ ਹੀ ਕੰਮ ਖਰਾਬ ਹੋ ਜੇ।
ਹੈਂ
ਤੇ ਦੋਸਤੋ ਆਪਾਂ ਆਏ ਤੇ ਐ ਸੀ ਅੱਜ ਮਾਰ ਤੇ, ਪਰ ਉਹ ਮਾਰ ਜਿਹੜੀ ਕਾਬੂ ਨਹੀਂ ਆਈ, ਕਿਉਂਕਿ ਜੇ ਹੁਣ ਸਾਹਮਣੇ ਕਿਤੇ ਲੱਭ ਵੀ ਜਾਏ ਤੇ ਮੇਰੇ ਖਿਆਲ ਨਾਲ ਬੈਨੀਫਿਟ ਫਿੱਟ ਕੋਈ ਨਹੀਂ ਹੋਣਾ, ਕਿਉਂਕਿ ਅਗਲੇ ਮੁੱਕਰ ਵੀ ਸਕਦੇ ਆ।
ਆਹ
ਕਮਾਦ ਦੇ ਵਿੱਚੋਂ ਭੈਣ ਚ ਪਤਾ ਨਹੀਂ ਕੀ ਕੀ ਲੱਗ ਗਿਆ ਸਿਰ ਨੂੰ। ਮੈਂ ਪੱਠੇ ਵੱਢਣੇ ਹੁੰਦੇ ਹੁੰਦੇ ਸੀ ਜਦੋਂ ਭੈਣ ਜੋ ਕਮਾਦਾਂ 'ਚ ਵੜੀਦਾ ਸੀ, ਹੁਣ ਕਿੱਥੇ ਵੜੀਦਾ ਸੀ।
ਹੂੰ।
ਓਏ ਉਹ ਕੀ ਉਹ
ਉਹ ਤੂੰ ਗੱਲ ਕਰਤੀ ਨਾ ਉਹ ਫਿਲਮ ਚ, ਓਏ ਓਏ ਸ਼ੇਰ।
ਸ਼ੇਰ ਬੱਲੇ ਲੇਖਾ ਭੈਣ ਚ ਅੱਜ ਪੰਮੇ ਨੇ ਨਾ ਸ਼ਿਕਾਰ ਖੇਡ ਲਿਆ, ਪਰ ਸ਼ਿਕਾਰ ਹੱਥ ਨਹੀਂ ਆਇਆ।
ਹੂੰ।
ਤੇ ਚੱਲ ਕੋਈ ਨਹੀਂ, ਮੈਂ ਹਾਂ ਪਤਾ ਨਹੀਂ ਕੀ ਪੰਮ ਜਾ ਤੂੰ ਮੈਂ ਪਹਿਲਾਂ ਕਿਤੇ ਫੜੇ ਹੁੰਦੇ ਨਾ ਆਣ ਕੇ ਗਲਮੇ ਤੇ ਫੇਰ ਕੰਮ ਐ ਸੈੱਟ ਹੋ ਜਾਣਾ ਸੀ। ਤੇ ਫੇਰ
ਮੈਂ ਤੈਨੂੰ ਦੱਸਾਂ ਨਾ, ਜਿਹੜੀ ਉਹ ਗੱਲ ਸੀ ਉਹਦੀ, ਉਹ ਕੁੜੀ ਕੁੜੀ ਜਦੋਂ ਭੱਜੀ ਨਾ ਮੇਰੇ ਅੱਗੇ ਅੱਗੇ, ਹੈਂ, ਉਹਨੇ ਸੁੱਤਨਾ ਨੂੰ ਹੱਥ ਚ ਫੜੀ ਤੇ ਭੱਜੀ ਜਾਏ, ਮੈਂ ਥੈਲ ਕਰਦੀ ਮਗਰ ਚਪੇੜ ਮਾਰੀ, ਉਹ ਪਈ ਆ ਕੇ।
ਆਹੋ, ਹੂੰ,
ਉਹ ਜਿੰਨਾ ਦੀ ਲਾਗੇ ਕੋਠੀ ਸੀ ਨਾ, ਉਹਨੇ ਭੈਣ ਚ ਬਾਹੇ ਮੈਨੂੰ ਬੰਦੇ ਪੈ ਗਏ, ਬੰਦੇ ਪੈ ਗਏ।
ਅੱਛਾ।
ਉਹ ਸਾਰੀ ਸਾਡਾ ਨਾਂ ਲਾਈ ਜਾਏ।
ਅੱਛਾ,
ਹੈਂ, ਫਿਰ ਉਹਨਾਂ ਮੈਂ ਦੱਸੀ ਸਾਰੀ ਗੱਲ, ਉਹਨੂੰ ਪਤਾ ਲੱਗ ਗਿਆ ਸਾਲੀ ਇਹ ਹੈ ਹੀ ਆਪ ਹੀ ਗਲਤ ਵਾ।
ਹਾਂ,
ਤੇ ਬੜੀ ਲੰਮੀ ਕਹਾਣੀ ਹੈ, ਪੁੱਛੀ ਤੇ ਬੜੇ ਬੰਦਿਆਂ ਨੂੰ ਪਤਾ ਵਾ।
ਆਹ, ਅੱਛਾ, ਤੇਰਾ ਇਰਾਦਾ ਵੀ ਅੱਜ ਫੇਰ ਕਹਾਣੀ ਤਾਂ ਅੱਜ ਰਿਕਾਰਡ ਕਰ ਲੈਂਦੇ, ਪਰ ਕਹਾਣੀ ਰਿਕਾਰਡ
ਹਾਂ ਹਾਂ, ਉਦੋਂ ਫੋਨ ਫਾਨ ਹੈ ਨਹੀਂ ਨਾ ਹੁੰਦੇ, ਉਦੋਂ ਫੋਨ ਫਾਨ ਕਿੱਥੇ ਹੁੰਦੇ ਸੀ।
ਆਹੋ ਉਦੋਂ ਇਸ ਤਰ੍ਹਾਂ ਦਾ ਹੀ ਸਿਸਟਮ, ਪਰ ਅੱਜ ਹੈਗਾ ਵੀ ਸੀ, ਪਰ ਪੱਲੇ ਕੁਝ ਨਹੀਂ ਪਿਆ।
ਹੂੰ
ਜੇ ਕਿਤੇ ਲੱਭ ਜਾਂਦਾ ਨਾ ਤੇ
ਮੈਂ ਪਤਾ ਕਿ ਦੂਰੀ ਤੋਂ ਆ, ਉਹ ਨਲਕਾ ਕਿੱਥੇ ਆ?
ਹੂੰ।
ਉਹ ਨਾ ਨਲਕਾ, ਉਹ ਉੱਥੇ ਨਲਕਾ ਵਾ।
ਤੇ ਦੋਸਤੋ ਪੱਲੇ ਕੁਝ ਨਹੀਂ ਪਿਆ, ਫੇਰਾ ਵੱਜ ਗਿਆ ਵੈਸੇ ਕਮਾਦ ਚ।
ਵੇਖ ਨਾ ਹੁਣ ਹੈ ਕਿਤੇ ਨਾ ਚਿੜੀ ਨਾ ਫੜਕਦੀ ਪਈ ਕੋਈ ਹੈ।
ਆ ਗੁੱਥੂ ਆ ਗੁੱਥੂ ਲੱਭਾ ਵਾਕਈ। ਪੂਰੇ ਏਰੀਏ 'ਚ ਨਾ ਇੱਧਰ ਸੁੰਨਸਾਨ ਹੁੰਦੀ ਹੈ ਤੇ ਮਤਲਬ ਇਸ ਵੇਲੇ ਦੁਪਹਿਰ ਦੇ ਟਾਈਮ ਨਾ ਕੋਈ ਵੀ ਨਹੀਂ ਆਉਂਦਾ। ਇਹ ਇੱਧਰ ਕਿਤੇ ਪਤਾ ਨਹੀਂ ਕਿੱਧਰ ਘੁੰਮਣ ਡਿਆ ਸੀ ਅੱਜ ਤੇ ਇਹਨੇ ਜਵਾਨ ਨੇ।
ਬੰਦਾ ਬਾਹਰ ਦਾ ਵੀ ਹੋ ਸਕਦਾ, ਬੰਦਾ ਬਾਹਰ ਦਾ ਵੀ ਹੋ ਸਕਦਾ ਵਾ।
ਹੈਂ। ਚਲੋ ਦੋਸਤੋ, ਮੇਰੇ ਖਿਆਲ ਨਾਲ ਵੀਡੀਓ ਬਣਾ ਦਿੱਤੀ, ਕਿੱਦਾਂ ਦੀ ਲੱਗੀ ਹੈ ਤੁਹਾਨੂੰ ਪਤਾ ਨਹੀਂ, ਕਿਉਂਕਿ ਜੋ ਚੀਜ਼ ਆਪਾਂ ਲੱਭਣ ਆਈ ਉਹ ਤੇ ਨਹੀਂ ਜੇ ਲੱਭੀ ਤੇ ਨਹੀਂ ਲੱਭੀ। ਗੁੱਥੂ ਲੱਭਾ, ਚੁੰਨੀ ਲੱਭੀ। ਜੇ ਚੁੰਨੀ ਚਾਹੀਦੀ ਤਾਂ ਅੰਦਰ ਪਈ ਜੇ। ਤੇ ਗੁੱਥੂ ਪੰਮਾ ਕਹਿੰਦਾ ਮੈਂ ਬਾਲਣ ਪਾਉਣ ਨੂੰ ਲੈਣਾ। ਮੈਂ ਤਾਂ ਚੱਲ ਬਾਲਣ ਪਾਉਣ ਨੂੰ ਗੁੱਥੂ ਹੀ ਲੈ ਲਾ। ਭੈ ਜੋ ਗੁੱਥੂ ਵਾਸਤੇ ਵੀਡੀਓ ਬਣਾਈ ਓ।
ਵਾਹ, ਪੱਲੇ ਪਿਆ ਗੁੱਥੂ।
ਗੁੱਥੂ ਪਿਆ। ਚਲੋ ਠੀਕ ਹੈ ਦੋਸਤੋ, ਬਾਏ ਬਾਏ, ਮਿਲਦੇ ਆ ਕਿਸੇ ਅਗਲੇ ਵੀਡੀਓ 'ਚ।
ਹੁਣ ਹੋਏਗਾ ਤੁਹਾਡੇ ਸਰੀਰ ਦੀਆਂ ਸਾਰੀਆਂ ਪੀੜਾਂ ਦਾ ਅੰਤ, ਕਿਉਂਕਿ ਮਾਰਕੀਟ ਦੇ ਵਿੱਚ ਆ ਚੁੱਕਾ ਆ ਪੀੜਾ ਅੰਤ ਆਯੁਰਵੈਦਿਕ ਤੇਲ। ਇਸ ਤੇਲ ਨੂੰ ਮੰਗਵਾਉਣ ਦੇ ਲਈ ਦਿੱਤੇ ਗਏ ਨੰਬਰਾਂ ਦੇ ਉੱਤੇ ਸੰਪਰਕ ਕਰੋ।